ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਐਲਾਨ ਕੀਤਾ ਗਿਆ। ਉਹ ਐਲਾਨ ਹੈ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਊਗੀ ਉਹਨਾਂ ਪਿੰਡਾਂ ਨੂੰ 5 ਲੱਖ ਰੁਪਏ, ਇਸ ਤੋਂ ਇਲਾਵਾ ਸਟੇਡੀਅਮ ਵੀ ਦੇਵਾਂਗੇ, ਇੱਕ ਹੌਸਪੀਟਲ ਦੀ ਜੇ ਲੋੜ ਹੋਈ ਤਾਂ ਉਹ ਵੀ ਦੇਵਾਂਗੇ। ਤੇ ਇਹਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਪੰਚਾਇਤੀ ਚੋਣਾਂ ਦੀ ਉਡੀਕ ਹੈ ਪੰਜਾਬੀਆਂ ਨੂੰ ਕਿ ਸਰਕਾਰ ਕਦੋਂ ਅਨਾਉਂਸ ਕਰੂਗੀ, ਪਰ ਬੀਤੇ ਕੱਲ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਦੇ ਮੁਖੀ ਸੀਐਮ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਜਿਸ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ 5 ਲੱਖ ਰੁਪਏ ਦੇਵਾਂਗੇ, ਹੌਸਪੀਟਲ ਲਵਾਂਗੇ, ਜੇ ਲੋੜ ਹੋਈ ਉੱਥੇ ਨਾਲ ਸਟੇਡੀਅਮ ਬਣਾ ਕੇ ਦੇਵਾਂਗੇ। ਕੀ ਕਹਿਣਾ ਚਾਹੋਗੇ ਇਹਦੇ ਤੇ?
ਬਿਲਕੁਲ, ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਇਹਨਾਂ ਮੁੱਦਿਆਂ ਦੇ ਉੱਤੇ ਕੀਤੀਆਂ ਨੇ ਔਰ ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਜਲਦੀ ਤੋਂ ਜਲਦੀ ਪੰਚਾਇਤੀ ਚੋਣਾਂ ਕਰਵਾਉਣ ਜਾ ਰਹੇ ਹਾਂ ਔਰ ਉਹਨਾਂ ਨੇ ਜਿਵੇਂ ਤੁਸੀਂ ਦੱਸਿਆ ਕਿ ਸਰਬਸੰਮਤੀ ਵਾਲੇ ਪਿੰਡਾਂ ਨੂੰ ਬਕਾਇਦਾ ਤੌਰ ਤੇ 5 ਲੱਖ ਔਰ ਚਾਹੇ ਉਹ ਉਹਨਾਂ ਨੇ ਕਿਹਾ ਕਿ ਹਸਪੀਟਲ ਔਰ ਚਾਹੇ ਸਪੋਰਟਸ ਜਾਂ ਹੋਰ ਵੀ ਬਾਕੀ ਸਹੂਲਤਾਂ ਜਿਹੜੀਆਂ ਨੇ ਜੋ ਦੇ ਸਕਦੀ ਹੈ ਸਰਕਾਰ, ਉਹ ਦੇਵੇਗੀ। ਸੋ ਇੱਥੋਂ ਉਮੀਦ ਬੱਝਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਸਰਬਸੰਮਤੀ ਦੇ ਨਾਲ ਆਪਣੇ ਇਮਾਨਦਾਰ ਔਰ ਪੜ੍ਹੇ ਲਿਖੇ ਔਰ ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਉਣਗੇ ਔਰ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਵੱਧ ਤੋਂ ਵੱਧ ਪੰਚਾਇਤਾਂ ਬਣਨਗੀਆਂ ਔਰ ਜੇਕਰ ਸਰਬਸੰਮਤੀ ਹੁੰਦੀ ਹੈ ਤਾਂ ਉਹਦੇ ਨਾਲ ਪਿੰਡਾਂ ਦਾ ਵਿਕਾਸ ਹੋਣ ਦੀਆਂ ਸੰਭਾਵਨਾਵਾਂ ਬਹੁਤ ਜ਼ਿਆਦਾ ਨੇ। ਔਰ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਚੋਣਾਂ ਹੁੰਦੀਆਂ ਸੀਗੀਆਂ ਤਾਂ ਲੜਾਈ ਝਗੜੇ, ਆਪਸੀ ਭਾਈਚਾਰੇ ਨੂੰ ਸੱਟ ਵੱਜਦੀ ਸੀਗੀ ਜਾਂ ਇੱਥੋਂ ਤੱਕ ਕਿ ਕਤਲੋਗਾਰਤ, ਬਹੁਤ ਸਾਰੇ ਕੇਸ ਬਣਦੇ ਸੀ ਇੱਕ ਦੂਸਰੇ ਦੇ ਉੱਤੇ। ਸੋ ਸਾਰਾ ਜਿਹੜਾ ਢਾਂਚਾ ਸੀਗਾ, ਸਿਸਟਮ ਸੀਗਾ ਸਮਾਜ ਦਾ, ਉਹ ਵਿਗੜਦਾ ਸੀਗਾ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨ ਸਾਹਿਬ ਨੇ ਇਹ ਬਹੁਤ ਅੱਛਾ ਫੈਸਲਾ ਕੀਤਾ ਹੈ। ਇਹਨੂੰ ਇੱਕ ਚੰਗਾ ਫੈਸਲਾ, ਇੱਕ ਇਤਿਹਾਸਕ ਫੈਸਲਾ ਕਹਿ ਸਕਦੇ ਆ ਕਿ ਉਹਨਾਂ ਨੇ ਇੱਕ ਕਾਨੂੰਨ ਪਾਸ ਕਰਕੇ ਜਿਹੜਾ ਹੈਗਾ ਕਿ ਬਿਨਾਂ ਕਿਸੇ ਚੋਣ ਚਿੰਨ੍ਹ ਤੋਂ ਜਿਹੜਾ ਹੈਗਾ ਇਹ ਕਿਸੇ ਪਾਰਟੀ ਦੇ ਚੋਣਾਂ ਲੜੀਆਂ ਜਾਣਗੀਆਂ। ਸੋ ਜੇਕਰ ਇਹ ਹੁੰਦਾ ਹੈ ਤਾਂ ਮੈਨੂੰ ਇਹ ਲੱਗਦਾ ਹੈ ਕਿ ਕਾਫੀ ਇਹਦੇ ਨਾਲ ਪੰਜਾਬ ਦੇ ਵਿਕਾਸ ਦੇ ਵਿੱਚ ਇਹਦਾ ਰੋਲ ਜਿਹੜਾ ਹੈਗਾ ਇਸ ਕਾਨੂੰਨ ਦਾ ਔਰ ਇਸ ਤਰ੍ਹਾਂ ਦੀ ਸੋਚ ਦਾ ਬਹੁਤ ਜ਼ਿਆਦਾ ਹੋਏਗਾ ਤੇ ਪੰਚਾਇਤੀ ਜਿਹੜੀਆਂ ਚੋਣਾਂ ਹੋਣਗੀਆਂ, ਇਹਦੇ ਰਾਹੀਂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਨਵੀਂ ਚੇਤਨਾ ਪੈਦਾ ਹੋਏਗੀ, ਇੱਕ ਨਵੀਂ ਤਰ੍ਹਾਂ ਦਾ ਲੋਕਤੰਤਰ ਜਿਹੜਾ ਹੈਗਾ ਸਾਨੂੰ ਵੇਖਣ ਨੂੰ ਮਿਲੇਗਾ। ਸੋ ਉਮੀਦ ਕਰਨੀ ਬਣਦੀ ਹੈ ਕਿ ਪੰਜਾਬ ਦੇ ਲੋਕ ਹਸਪੀਟਲ ਦੇ ਰਾਹੀਂ ਜਾਂ ਸਪੋਰਟਸ ਦੇ ਰਾਹੀਂ ਜਾਂ ਹੋਰ ਜਿਹੜੇ ਵਿਕਾਸ ਦੇ ਕਾਰਜ ਨੇ ਜਿਹੜੇ ਕਿ ਪਛੜੇ ਹੋਏ ਨੇ ਬੜੇ ਲੰਬੇ ਸਮੇਂ ਤੋਂ ਔਰ ਗਲੀਆਂ ਨਾਲੀਆਂ ਤੱਕ ਅਸੀਂ ਸੀਮਤ ਹੋਏ ਪਏ ਹਾਂ, ਸੋ ਉਹ ਵਿਕਾਸ ਦੇ ਕਾਰਜ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਦੇ ਤੋਂ ਬਾਅਦ ਇਹ ਤੁਹਾਨੂੰ ਵੇਖਣ ਨੂੰ ਮਿਲ ਸਕਦੇ ਨੇ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜਿਵੇਂ ਗੱਲ ਰੱਖੀ ਗਈ, ਹਾਲਾਂਕਿ ਕੱਲ੍ਹ ਮੈਂ ਸੁਣ ਰਿਹਾ ਸੀ ਉੱਥੇ ਕਾਂਗਰਸੀ ਇੱਕ ਲੀਡਰ ਨੇ ਸਵਾਲ ਵੀ ਉਠਾਇਆ ਵਿਧਾਨ ਸਭਾ ਦੇ ਵਿੱਚ ਕਿ ਇਸ ਵਾਰ ਤੁਸੀਂ ਕਾਗਜ਼ ਤਾਂ ਨਹੀਂ ਰੱਦ ਕਰੋਗੇ, ਤਾਂ ਭਗਵੰਤ ਮਾਨ ਸਾਹਿਬ ਨੇ ਇਹਦੇ ਤੇ ਜਵਾਬ ਦਿੱਤਾ ਕਿ ਨਹੀਂ, ਹੁਣ ਤੁਹਾਡੇ ਵਾਲੀ ਗੱਲ ਨਹੀਂ ਚੱਲਣੀ ਹੈਗੀ, ਯਾਨੀ ਕਿ ਉੱਥੇ ਗੱਲ ਉੱਠੀ ਇਹ।
ਜੀ। ਬਾਜਵਾ ਸਾਹਿਬ ਨੇ ਇਹ,
ਹਾਂ, ਬਾਜਵਾ ਸਾਹਿਬ ਨੇ ਉਠਾਈ ਸੀ ਗੱਲ।
ਬਿਲਕੁਲ।
ਤੇ ਕੀ ਪਿਛਲੀਆਂ ਸਰਕਾਰਾਂ ਕਾਗਜ਼ ਰੱਦ ਕਰਦੀਆਂ ਰਹੀਆਂ ਨੇ, ਕੀ ਇਸ ਵਾਰ ਨਿਰਪੱਖ ਚੋਣ ਹੋਊਗੀ? ਡੰਡਾ ਤੰਤਰ ਦਾ ਜਿਹੜਾ ਉਹ ਆਪਣਾ ਰਾਜ ਹੈ ਉਹ ਕਾਇਮ ਨਹੀਂ ਰੱਖਿਆ ਜਾਊਗਾ, ਡੰਡਾ ਵਰਤਿਆ ਨਹੀਂ ਜਾਊਗਾ ਸਰਕਾਰਾਂ ਵੱਲੋਂ?
ਮੈਂ ਇਹੀ ਕਹਿ ਰਿਹਾ ਭੰਗੂ ਸਾਹਿਬ ਕਿ ਜਿਹੜੀਆਂ ਪਿਛਲੀਆਂ ਚੋਣਾਂ ਹੁੰਦੀਆਂ ਰਹੀਆਂ ਨੇ ਉਹਦੇ ਵਿੱਚ ਇਕੱਲਾ ਡੰਡਾ ਤੰਤਰ ਨਹੀਂ, ਬਹੁਤ ਕੁਝ ਚੱਲਦਾ ਰਿਹਾ ਹੈ। ਉਹਦੇ ਵਿੱਚ ਨਸ਼ਾਖੋਰੀ ਚੱਲਦੀ ਰਹੀ ਹੈ, ਉਹਦੇ ਵਿੱਚ ਪੈਸਿਆਂ ਦਾ ਸ਼ਰੇਆਮ ਮਤਲਬ ਲੱਖਾਂ ਲੱਖਾਂ ਰੁਪਈਆ ਇੱਕ ਇੱਕ ਪਿੰਡ ਦੀ ਚੋਣ ਦੇ ਉੱਤੇ ਖਰਚਿਆ ਜਾਂਦਾ ਸੀਗਾ ਔਰ ਸ਼ਰਾਬ ਦੇ ਦੌਰ ਚੱਲਦੇ ਸੀ, ਭੁੱਕੀਆਂ, ਅਫੀਮ, ਪਤਾ ਨਹੀਂ ਕਿਹੜੇ ਕਿਹੜੇ ਉੱਥੇ ਗਲਤ ਕੰਮ ਜਿਹੜੇ ਸੀਗੇ ਉਸ ਦੌਰਾਨ ਹੁੰਦੇ ਸੀਗੇ। ਔਰ ਜਿਹੜੀ ਗੱਲ ਤੁਸੀਂ ਪਰਚੇ ਰੱਦ ਜਾਂ ਕਾਗਜ਼ ਰੱਦ ਕਰਾਉਣ ਦੀ ਗੱਲ ਕਰ ਰਹੇ ਹੋ, ਇਹ ਇੱਕ ਬਣ ਚੁੱਕਿਆ ਸੀਗਾ ਕਿ ਜਿਹੜੀ ਧਿਰ ਸੱਤਾ ਦੇ ਵਿੱਚ ਹੈ ਬਸ ਉਹਦੀ ਸਰਕਾਰ, ਪੰਚਾਇਤਾਂ ਉਹਦੀਆਂ ਬਣਨੀਆਂ ਨੇ। ਸੋ ਇਸ ਕਰਕੇ ਜਿਸ ਕੀ ਲਾਠੀ ਉਸ ਕੀ ਭੈਂਸ, ਇਹ ਸਿਸਟਮ ਚੱਲਦਾ ਰਿਹਾ। ਪੁਰਾਣੀਆਂ ਜਿਹੜੀਆਂ ਪਰੰਪਰਾਗਤ ਪਾਰਟੀਆਂ ਹੁੰਦੀਆਂ ਸੀ ਜਿਹਦੇ ਵਿੱਚ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਸ਼ਾਮਲ ਹੈ। ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਬਾਜਵਾ ਸਾਹਿਬ ਨੇ ਇਹ ਜਿਹੜਾ ਸਵਾਲ ਉਠਾਇਆ ਔਰ ਮਾਨ ਸਾਹਿਬ ਨੇ ਇਹਦੇ ਉੱਤੇ ਬੜਾ ਤੰਜ਼ ਕੱਸ ਕੇ ਜਵਾਬ ਦਿੱਤਾ ਕਿ ਹੁਣ ਇਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਹੁਣ ਪਾਰਟੀ ਆਮ ਦੀ ਜਿਹੜੀ ਹੈਗੀ ਆ ਉਹ ਸਰਕਾਰ ਹੈ। ਸੋ ਇਸ ਕਰਕੇ ਕੋਈ ਪਰਚੇ ਜਾਂ ਕਾਗਜ਼ ਤੁਹਾਡੇ ਰੱਦ ਨਹੀਂ ਹੋਣਗੇ ਔਰ ਪ੍ਰੋਪਰ ਚੈਨਲ ਜਿਹੜਾ ਹੈਗਾ ਇਹ ਕੰਮ ਹੋਏਗਾ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ, ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਚੋਣਾਂ ਹੋਣਗੀਆਂ। ਸੋ ਜੇਕਰ ਇਹ ਸਾਰਾ ਕੁਝ ਸਿਸਟਮ ਸਹੀ ਚੱਲਦਾ ਹੈ ਤਾਂ ਮੈਂ ਇਹੀ ਕਹਿ ਰਿਹਾ ਕਿ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਕਿ ਇਹਦੇ ਨਾਲ ਪੰਜਾਬ ਦੇ ਇਤਿਹਾਸ ਦੇ ਵਿੱਚ ਜਿਹੜਾ ਪੋਲੀਟੀਕਲ ਇਤਿਹਾਸ ਹੈ ਉਹਦੇ ਵਿੱਚ ਇੱਕ ਵੱਡਾ ਫੇਰ ਬਦਲ, ਵੱਡਾ ਜਿਹੜਾ ਹੈਗਾ ਇੱਕ ਪੜਾਅ, ਨਵਾਂ ਪੜਾਅ ਜਿਹੜਾ ਹੈਗਾ ਉਹ ਨਵਾਂ ਦੌਰ ਕਹਿ ਸਕਦੇ ਹਾਂ, ਉਹ ਸ਼ੁਰੂ ਹੋਣ ਜਾ ਰਿਹਾ। ਸੋ ਇਹਦੇ ਤੋਂ ਸਾਨੂੰ ਕਾਫੀ ਉਮੀਦਾਂ ਨੇ ਕਿ ਪੁਰਾਣੇ ਸਿਸਟਮ ਨੂੰ ਰੱਦ ਕਰਕੇ ਇੱਕ ਚੰਗਾ ਸਿਸਟਮ ਜਿਹੜਾ ਹੈਗਾ ਲਿਆਉਣ ਦੀ ਕੋਸ਼ਿਸ਼ ਮਾਨ ਸਾਹਿਬ ਵੱਲੋਂ ਕੀਤੀ ਗਈ ਹੈ ਔਰ ਉਮੀਦ ਹੈ ਕਿ ਇਹ ਸਿਰੇ ਚੜ੍ਹੇਗੀ ਭੰਗੂ ਸਾਹਿਬ।
ਡਾਕਟਰ ਸਾਹਿਬ, ਆਖਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ ਕਦੋਂ? ਕੋਈ ਹੈ ਇਹਦੇ 'ਚ ਅਲਟੀਮੇਟ ਡੇਟ?
ਮੇਰਾ ਖਿਆਲ ਹੈ ਕਿ ਜਿਵੇਂ ਗੱਲ ਜਿੱਧਰ ਨੂੰ ਜਾਂਦੀ ਨਜ਼ਰ ਆਈ ਹੈ, ਬਹੁਤ ਇੱਕ ਮਹੀਨੇ ਦੇ ਵਿੱਚ ਵਿੱਚ ਬਹੁਤ ਛੇਤੀ ਤੋਂ ਛੇਤੀ ਜਿਹੜਾ ਹੈਗਾ ਇਹ ਚੋਣਾਂ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਔਰ ਜੇਕਰ ਜ਼ਿਮਨੀ ਚੋਣਾਂ ਜਾਂ ਹੋਰ ਇੱਦਾਂ ਦੀਆਂ ਕੋਈ ਚੋਣਾਂ ਮੱਦੇਨਜ਼ਰ ਨਹੀਂ ਆਉਂਦੀਆਂ ਤਾਂ ਇਹ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਇਹਨਾਂ ਚੋਣਾਂ ਦੇ ਉੱਤੇ ਫੋਕਸ ਕਰ ਸਕਦੀ ਹੈ। ਸੋ ਉਮੀਦ ਹੈ ਕਿ ਬਹੁਤ ਛੇਤੀ ਜਿਹੜੀ ਹੈ ਇਹ ਚੋਣਾਂ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆਈਆਂ ਨੇ ਜਿਹੜਾ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ। ਭੰਗੂ ਸਾਹਿਬ।
ਜੀ, ਕੁਛ ਕੁ ਗੱਲ ਚੱਲਦੀ ਹੈ ਕਿ ਜਿਹੜੀਆਂ 4 ਜ਼ਿਮਨੀ ਚੋਣਾਂ ਹੋਣੀਆਂ ਨੇ ਉਸ ਤੋਂ ਬਾਅਦ ਚੋਣਾਂ ਹੋਣਗੀਆਂ ਡਾਕਟਰ ਸਾਹਿਬ।
ਦੇਖੋ, ਇਹ ਮਾਨ ਸਾਹਿਬ ਦੇ ਜਦੋਂ ਉਹਨਾਂ ਨੂੰ ਇਹ ਸਵਾਲ ਉਠਾਏ ਗਏ ਤਾਂ ਉਹਨਾਂ ਨੇ ਵੀ ਇਹ ਗੱਲ ਜ਼ਿਕਰ ਕੀਤਾ ਸੀਗਾ, ਪਰ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਦਾ ਪ੍ਰੈਸ਼ਰ ਹੁਣ ਬਣਿਆ ਹੋਇਆ ਹੈ ਸਰਕਾਰ ਦੇ ਉੱਤੇ, ਹੋ ਸਕਦਾ ਕਿ ਜ਼ਿਮਨੀ ਚੋਣਾਂ ਤੋਂ ਵੀ ਪਹਿਲਾਂ ਇਹ ਕੰਮ ਜਿਹੜਾ ਹੈਗਾ ਹੋ, ਕਿਉਂਕਿ ਆਲਰੇਡੀ ਆਪਾਂ ਜਦੋਂ ਪਹਿਲਾਂ ਗੱਲ ਕੀਤੀ ਹੈ ਇਸ ਮੁੱਦੇ ਦੇ ਉੱਤੇ ਤਾਂ ਡਿਪਟੀ ਕਮਿਸ਼ਨਰਸ ਦੇ ਵੱਲੋਂ ਸਾਰੀਆਂ ਕਾਰਵਾਈਆਂ ਇਹ ਉਸ ਦਫ਼ਤਰ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਔਰ ਲਗਭਗ ਕਾਫੀ ਕੰਮ ਜਿਹੜਾ ਹੈਗਾ ਮੁਕੰਮਲ ਹੋ ਚੁੱਕਿਆ ਹੈ। ਸੋ ਇਸ ਕਰਕੇ ਜੇ ਆਪਾਂ ਕਹੀਏ ਵੀ ਕੋਈ ਕਾਗਜ਼ੀ ਕਾਰਵਾਈਆਂ ਤਾਂ ਕਾਫੀ ਹੋ ਚੁੱਕੀਆਂ ਨੇ, ਪਰ ਹੁਣ ਇਹ ਪ੍ਰੈਕਟੀਕਲ ਜਿਹੜਾ ਹੈਗਾ ਉਹ ਜਲਦੀ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਇਸ ਕਰਕੇ ਸਾਨੂੰ ਉਮੀਦ ਰੱਖਣੀ ਬਣਦੀ ਹੈ ਕਿ ਬਹੁਤ ਛੇਤੀ ਇਹ ਜਿਹੜੀਆਂ ਚੋਣਾਂ ਹੋ ਸਕਦੀਆਂ ਨੇ ਪੰਜਾਬ ਦੇ ਵਿੱਚ। ਭੰਗੂ ਸਾਹਿਬ।
ਜੀ, ਆਮ ਆਦਮੀ ਪਾਰਟੀ ਨਵੇਂ ਬੰਦੇ ਨੂੰ ਮੌਕਾ ਦੇਊਗੀ ਡਾਕਟਰ ਸਾਹਿਬ?
ਦੇਖੋ, ਹਰ ਪਾਰਟੀ ਜਿਹੜੀ ਹੁੰਦੀ ਹੈ ਉਹਨੂੰ ਲੱਗਦਾ ਹੈ ਕਿ ਜਿਹੜੇ ਜਿੱਤਣ ਵਾਲੇ ਕੈਂਡੀਡੇਟ ਨੇ ਜਾਂ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਦੇ ਕੰਮਕਾਰ ਕਰਦੇ ਨੇ, ਲੋਕਾਂ ਦੇ ਵਿੱਚ ਜਾਣੇ ਪਛਾਣੇ ਨੇ, ਉਹਨਾਂ ਨੂੰ ਉਹ ਅੱਗੇ ਲੈ ਕੇ ਆਵੇ। ਸੋ ਇਸ ਕਰਕੇ ਜਿੰਨਾ ਵੀ ਪਾਰਟੀ ਵਲੰਟੀਅਰਸ ਨੇ ਕੰਮ ਕੀਤੇ ਨੇ, ਲੋਕਾਂ ਦੇ ਨਾਲ ਵਿਚਰੇ ਨੇ, ਉਹ ਲੋਕਾਂ ਦੇ ਵਿੱਚ ਰਹੇ ਨੇ, ਉਹਨਾਂ ਨੂੰ ਅੱਗੇ ਲਿਆਉਣ ਦਾ ਮਕਸਦ ਜਿਹੜਾ ਹੈਗਾ, ਹਰ ਪਾਰਟੀ ਚਾਹੁੰਦੀ ਹੁੰਦੀ ਹੈ ਕਿ ਉਹੀ ਲੋਕ ਅੱਗੇ ਆਉਣ ਜਿਹੜੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਕੰਮਾਂ ਨੂੰ ਸਮਝਦੇ ਨੇ, ਉਹਨਾਂ ਦੀ ਸਾਈਕੀ ਨੂੰ ਸਮਝਦੇ ਨੇ ਔਰ ਪਿੰਡਾਂ ਦੇ ਵਿਕਾਸ ਵੱਲ ਆਪਣਾ ਧਿਆਨ ਦੇ ਸਕਦੇ ਹੈ। ਸੋ ਉਮੀਦ ਹੈ ਕਿ ਨਵੇਂ ਔਰ ਪੜ੍ਹੇ ਲਿਖੇ ਔਰ ਇਮਾਨਦਾਰ ਲੋਕ ਜਿਹੜੇ ਨੇ ਉਹ ਜ਼ਰੂਰ ਅੱਗੇ ਆਉਣਗੇ। ਹਰ ਪਾਰਟੀ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ ਜਾਂ ਕੋਈ ਹੋਰ ਪਾਰਟੀਆਂ ਨੇ, ਉਹ ਆਪਣੇ ਆਪਣੇ ਕੈਂਡੀਡੇਟਸ ਜਿਹੜੇ ਨੇ ਉਹ ਜ਼ੋਰ ਲਾਉਣਗੇ। ਸੋ ਬਾਕੀ ਫੈਸਲਾ ਤਾਂ ਲੋਕਾਂ ਨੇ ਕਰਨਾ ਹੈ, ਲੋਕਾਂ ਦੇ ਹੱਥ ਹੁੰਦਾ, ਆਪਾਂ ਨੂੰ ਪਤਾ ਹੈ ਲੋਕਤੰਤਰ ਹੈ ਤੇ ਪਰ ਉਮੀਦ ਹੈ ਕਿ ਹਰ ਪਾਰਟੀ ਜਿਹੜੀ ਹੈਗੀ ਹੈ ਚੰਗੇ ਲੋਕਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰੇਗੀ। ਭੰਗੂ ਸਾਹਿਬ।
ਬਿਲਕੁਲ। ਤੇ ਡਾਕਟਰ ਸਾਹਿਬ, ਜਿਵੇਂ ਹਾਈ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਸੀ ਸਰਕਾਰ ਨੇ ਕਿ ਅਸੀਂ ਸਤੰਬਰ ਦੇ ਵਿੱਚ ਕਰਾ ਦਾਂਗੇ ਚੋਣ, ਤੇ ਆਮ ਆਦਮੀ ਪਾਰਟੀ ਦਾ ਜਿਹੜਾ ਸੰਗਠਨ ਹੈ ਉਹ ਵੀ ਹਜੇ ਪਿੰਡ ਲੈਵਲ ਤੇ ਉਸ ਪੱਧਰ ਦਾ ਨਹੀਂ ਹੈ ਜਿਵੇਂ ਦੇਖੋ ਕਿ ਦੂਜੀ ਪਾਰਟੀਆਂ ਦਾ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਪੰਚਾਇਤਾਂ ਬਣਨਗੀਆਂ ਆਮ ਆਦਮੀ ਪਾਰਟੀ ਦਾ ਸੰਗਠਨ ਉਦੋਂ ਹੀ ਖੜ੍ਹਾ ਹੋਊਗਾ।
ਜੀ।
ਜਿਵੇਂ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਵਿੱਚ ਉਤਸ਼ਾਹ ਘੱਟ ਗਿਆ। ਉਹ ਕਹਿੰਦੇ ਕਿ ਥੋੜ੍ਹਾ ਜਿਹਾ ਤਾਂ ਸਮਾਂ ਰਹਿ ਗਿਆ, ਸਰਕਾਰ ਦਾ 2.5 ਸਾਲ ਤਾਂ ਨਿਕਲ ਗਏ, ਕਹਿੰਦੇ ਕਿ ਸਰਪੰਚ ਬਣ ਕੇ ਕੀ ਕਰਾਂਗੇ, ਇੱਦਾਂ ਦੀ ਗੱਲ ਵੀ ਹੈ।
ਦੇਖੋ, ਜਿਹੜੇ ਇਹ ਕਹਿੰਦੇ ਵੀ ਕੀ ਕਰਾਂਗੇ, ਇਹਦਾ ਮਤਲਬ ਹੈ ਕਿ ਉਹ ਪਹਿਲਾਂ ਵਾਂਗ ਕੋਈ ਇਹਦੇ 'ਚ ਪੈਸੇ ਖਾਣ ਵਾਲੀ ਗੱਲ ਜਾਂ ਕੋਈ ਇਹਦੇ 'ਚ ਪੈਸੇ ਖਰਚ ਕੇ ਅਮੀਰ ਹੋਣ ਵਾਲੀ ਗੱਲ ਇਹ ਚਾਹੁੰਦੇ ਨੇ। ਜਦੋਂ ਤੁਹਾਨੂੰ ਮੌਕਾ ਮਿਲੇ, ਇਹ ਇੱਕ ਸੇਵਾ ਹੈ। ਦੇਖੋ, ਜਿਹੜੀ ਸਿਆਸਤ ਹੈ ਉਹ ਸੇਵਾ ਹੋਣੀ ਚਾਹੀਦੀ ਹੈ। ਜਦੋਂ ਤੁਹਾਨੂੰ ਮੌਕਾ ਮਿਲੇ ਤੁਸੀਂ ਉਹ ਸੇਵਾ ਕਰ ਲਓ। ਇਹ ਤਾਂ ਇਹ ਹੋ ਗਿਆ ਵੀ ਮੈਨੂੰ ਜ਼ਿਆਦਾ ਕੋਈ ਖਾਣ ਦਾ ਟਾਈਮ ਨਹੀਂ ਮਿਲੂਗਾ, ਮੈਂ ਜ਼ਿਆਦਾ ਇਹਦੇ ਚੋਂ ਕੁਛ ਜਿਹੜਾ ਹੈਗਾ, ਜੇ ਮਾਨ ਸਾਹਿਬ ਨੇ ਵੀ ਜੋ ਇਸ਼ਾਰਾ ਕੀਤਾ ਸੀਗਾ ਕਿ 40 40 50 50 ਲੱਖ ਲਾ ਕੇ ਚੋਣਾਂ ਦੇ ਵਿੱਚ ਤੁਸੀਂ ਉਹਦੇ ਤੋਂ ਕਿੰਨਾ ਕੁ ਹੋਰ ਖੱਟ ਲਓਗੇ। ਸੋ ਇਸ ਕਰਕੇ ਉਹ ਕੰਮ ਖਤਮ ਹੋਣਾ ਚਾਹੀਦਾ ਹੈ। ਉਹ ਬਿਲਕੁਲ ਇਹਦੇ ਉੱਤੇ ਸਾਨੂੰ ਤਵੱਜੋ ਨਹੀਂ ਦੇਣੀ ਚਾਹੀਦੀ। ਸੋ ਜੇਕਰ ਅਸੀਂ ਇਮਾਨਦਾਰ ਹਾਂ ਤਾਂ ਤੁਹਾਨੂੰ ਚਾਹੇ ਇੱਕ ਮਹੀਨੇ ਦਾ ਹੀ ਮੌਕਾ ਮਿਲ ਕਿਉਂ ਨਾ ਮਿਲੇ, ਤੁਸੀਂ ਉਹਦੇ ਵਿੱਚ ਆਪਣੇ ਕੰਮ ਕਰੋ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਮੰਨ ਲਓ ਕੱਲ੍ਹ ਨੂੰ ਰਿਪੀਟ ਕਰਦੀ ਹੈ ਸਰਕਾਰ, ਫਿਰ ਵੀ ਉਹਨਾਂ ਕੋਲੇ ਵਾਧੂ ਸਮਾਂ ਹੈ। ਸੋ ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਸਿਰਫ 2.5 ਸਾਲ ਨੇ ਜਾਂ 2 ਸਾਲ ਨੇ ਜਾਂ 1 ਸਾਲ ਹੈ। ਜਦੋਂ ਮੈਨੂੰ ਲੱਗਦਾ ਹੈ ਕਿ ਸੇਵਾ ਦਾ ਪੋਲੀਟੀਕਲ ਲੋਕਾਂ ਨੂੰ ਮੌਕਾ ਮਿਲੇ, ਉਦੋਂ ਹੀ ਉਹ ਅੱਗੇ ਆਉਣ ਔਰ ਉਤਸ਼ਾਹ ਦੇ ਨਾਲ ਲੋਕਾਂ ਦੇ ਵਿੱਚ ਵਿਚਰਨ ਔਰ ਪੰਜਾਬ ਦੇ ਪਿੰਡਾਂ ਦਾ ਵਿਕਾਸ ਜਿਹੜਾ ਹੈਗਾ ਪਿਛਲੇ ਲੰਬੇ ਸਮੇਂ ਤੋਂ ਜੋ ਰੁਕਿਆ ਹੋਇਆ ਉਹਨੂੰ ਲੈ ਕੇ ਜਾਣ, ਤਾਂ ਹੀ ਪੰਜਾਬ ਦਾ ਭਲਾ ਹੈ। ਔਰ ਜਿੰਨੀਆਂ ਪੰਚਾਇਤਾਂ ਮਜ਼ਬੂਤ ਹੋਣਗੀਆਂ ਓਨਾ ਹੀ ਸਾਡਾ ਲੋਕਤੰਤਰ ਮਜ਼ਬੂਤ ਹੋਏਗਾ, ਓਨਾ ਹੀ ਪੰਜਾਬ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਹੈ ਸਰਕਾਰ ਦਾ, ਉਹ ਤਾਂ ਹੀ ਪੂਰਾ ਹੋ ਸਕਦਾ ਹੈ ਜੇਕਰ ਪੰਚਾਇਤਾਂ ਮਜ਼ਬੂਤ ਹੋਣਗੀਆਂ, ਜੇਕਰ ਪੰਚਾਇਤਾਂ ਇਮਾਨਦਾਰ ਹੋਣਗੀਆਂ, ਜੇਕਰ ਪੰਚਾਇਤਾਂ ਦੇ ਵਿੱਚ ਉਤਸ਼ਾਹ ਹੋਏਗਾ। ਔਰ ਸਾਰੀਆਂ ਚੀਜ਼ਾਂ ਤਾਂ ਹੀ ਹੋ ਸਕਦੀਆਂ ਨੇ ਜੇਕਰ ਚੋਣਾਂ ਦੇ ਦੌਰਾਨ ਆਮ ਲੋਕ ਜਿਹੜੇ ਨੇ ਉਹ ਅੱਗੇ ਆਉਣ ਔਰ ਇਮਾਨਦਾਰੀ ਦੇ ਨਾਲ ਵਿਕਾਸ ਕਰਨ ਔਰ ਉਤਸ਼ਾਹ ਦੇ ਨਾਲ ਉਹ ਕੰਮ ਕਰਨ। ਸੋ ਤਾਂ ਹੀ ਜਿਹੜਾ ਹੈਗਾ ਚੰਗਾ ਗ੍ਰਾਮ ਪੰਚਾਇਤਾਂ ਚੰਗੀਆਂ ਜਿਹੜੀਆਂ ਨੇ ਉਹ ਹੋਂਦ ਵਿੱਚ ਆ ਸਕਦੀਆਂ ਨੇ। ਭੰਗੂ ਸਾਹਿਬ,
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਨਾਲ ਜੁੜੇ।
ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ, thank you doctor Sahib.